ਸਟਾਰਟ ਹੈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਬਠਿੰਡਾ ਚੰਦਸਰ ਬਸਤੀ, ਠੇਕੇ ਵਾਲੀ ਗਲੀ, ਬੀਬੀ ਵਾਲਾ ਰੋਡ ਤੋਂ ਸਾਰੇ ਮਹੱਲਾ ਨਿਵਾਸੀ, ਸਾਡੇ ਸਾਰਿਆਂ ਦੀ ਬਈ ਇੱਕੋ ਸ਼ਿਕਾਇਤ ਆ ਜੀ, ਸਾਡੀ ਗਲੀ ਨਹੀਂ ਉੱਚੀ ਹੋ ਰਹੀ ਪਿਛਲੇ 10-12 ਸਾਲਾਂ ਤੋਂ। ਅਸੀਂ ਜਦੋਂ ਦੇ ਦੇਖਦੇ ਆ ਰਹੇ ਹਾਂਗੇ, ਸਾਡੀ ਇਹੀ ਪ੍ਰੋਬਲਮ ਦਾ, ਸਰਕਾਰਾਂ ਵੀ ਬਦਲ ਗਈਆਂ ਪਰ ਸਾਡਾ ਮਸਲਾ ਹੱਲ ਨਹੀਂ ਹੋ ਰਿਹਾ ਗਾ। ਹਰ ਵਾਰ ਸਾਨੂੰ ਇਸੇ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ। ਗਲੀ ਦੇ ਵਿੱਚ 4-4 ਫੁੱਟ ਪਾਣੀ ਖੜਦਾ। ਸਾਡਾ ਕੋਈ ਵੀ ਐਮਸੀ, ਜਿਹੜਾ ਕਿ ਸਾਡੇ ਮਹੱਲੇ ਦਾ ਪਵਨ ਮਾਨੀ ਐਮਸੀ, ਨਾ ਸਾਡੀ ਗੱਲ ਉਹ ਸੁਣਦਾ। ਜਗਰੂਪ ਗਿੱਲ ਨੂੰ ਵੀ ਅਸੀਂ ਬੁਲਾ ਕੇ ਉਹਨਾਂ ਨੂੰ ਦਿਖਾਈ ਪ੍ਰੋਬਲਮ, ਦੱਸਿਆ ਵੀ ਭਾਈ ਸਾਡੀ ਆਹ ਪ੍ਰੋਬਲਮ ਆ, ਘਰਾਂ ਦੇ ਵਿੱਚ ਗੰਦਾ ਪਾਣੀ ਆਉਂਦਾ, ਸੀਵਰੇਜ ਵਾਲਾ ਪਾਣੀ ਆਉਂਦਾ, ਪਰ ਸਾਡਾ ਕੋਈ ਮਸਲਾ ਹੱਲ ਨਹੀਂ ਹੋ ਰਿਹਾ। ਆ ਸਾਰੇ ਜਿੰਨੇ ਵੀ ਖੜੇ ਆ, ਤੁਸੀਂ ਸਾਰੇ ਦੇਖ ਸਕਦੇ ਹੋ ਕਿ ਇਸ ਪ੍ਰੋਬਲਮ ਲਈ ਖੜੇ ਆ ਸਾਰੇ। ਸਾਡੀ ਗਲੀ, ਆ ਗਲੀ ਦਿਖਾ ਲਓ ਬਾਈ, ਗਲੀ ਦੇ ਵਿੱਚ ਅੱਧੀਆਂ ਗਲੀਆਂ 'ਚ ਟਾਈਲਾਂ ਲੱਗੀਆਂ, ਪਰ ਸਾਡੀ ਗਲੀ ਕੱਚੀ ਦੀ ਕੱਚੀ ਛੱਡੀ ਆ। ਆ ਸਾਰੇ ਦੇਖ ਲਓ, ਆ ਸਾਰੇ। ਕੋਈ ਹੁੰਦਾ ਕੋਈ ਹੱਲ? ਕੋਈ ਹੱਲ ਹੁੰਦਾ ਗਾ? ਇੰਨੇ ਵਾਰ ਐਮਐਲਏ ਬੁਲਾਇਆ, ਕੋਈ ਹੋਇਆ ਹੱਲ? ਤੁਹਾਡੇ ਸਾਹਮਣੇ ਆ ਬਈ, ਕੋਈ ਹੱਲ ਨਹੀਂ ਹੁੰਦਾ ਗਾ। ਸਾਡੀ ਸਰਕਾਰ ਅੱਗੇ
ਐਕਸੀਡੈਂਟ ਹੋ ਸਕਦਾ ਇਹ ਜਾ ਵੀ ਕਹਿੰਦੇ।
ਇਹੀ ਬੇਨਤੀ ਆ ਵੀ ਜਾਂ ਤਾਂ ਸਾਡਾ ਮਸਲਾ ਹੱਲ ਕੀਤਾ ਜਾਵੇ, ਨਹੀਂ ਸਾਡੇ ਮਹੱਲੇ ਦੇ ਵਿੱਚ ਕੋਈ ਵੋਟ ਮੰਗਣ ਨਾ ਆਵੇ, ਕਿਸੇ ਵੀ ਪਾਰਟੀ ਦਾ ਬੰਦਾ ਸਾਡੇ ਮਹੱਲੇ ਵਿੱਚ ਵੋਟ ਮੰਗਣ ਨਾ ਆਵੇ। ਜੇਕਰ ਤੁਹਾਡੇ ਤੋਂ ਸਾਡਾ ਮਸਲਾ ਹੱਲ ਨਹੀਂ ਹੁੰਦਾ ਤਾਂ ਸਾਡੇ ਮਹੱਲੇ 'ਚ ਵੋਟ ਲੈਣ ਆਉਣ ਦੀ ਵੀ ਕੋਈ ਲੋੜ ਨਹੀਂ ਹੈਗੀ। ਬਸ ਇਹੀ ਰਿਕੁਐਸਟ ਆ, ਜੇ ਹੁੰਦਾ ਤਾਂ ਠੀਕ ਹੈ ਜੀ, ਨਹੀਂ ਹੁੰਦਾ ਤਾਂ ਕੋਈ ਗੱਲ ਨਹੀਂ।
ਆ ਚੌਕ ਦਾ ਵੀ ਕਰਦੇ।
ਠੀਕ ਹੈ ਜੀ।
ਇੱਥੇ ਐਕਸੀਡੈਂਟ।